ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੁਰਜ ਜਵਾਹਰ ਸਿੰਘ ਵਾਲਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਨੇੜੇ ਇਹ ਬਰਗਾੜੀ ਦੇ ਰਹਿ ਜਾਂਦਾ ਹੈ। ਬਰਗਾੜੀ ਤੋਂ ਮਸਾਂ ਤਿੰਨ ਕਿਲੋਮੀਟਰ ਸਾਈਡ ਤੇ ਅਟਵਾਂ ਇਹ ਪਿੰਡ ਬਰਗਾੜੀ ਮੇਨ ਰੋਡ ਤੇ ਆਉਂਦਾ, ਜਦੋਂ ਆਪਾਂ ਕੋਟਕਪੂਰੇ ਤੋਂ ਵਾਇਆ ਬਾਜਾਖਾਨਾ ਬਠਿੰਡੇ ਵੱਲ ਨੂੰ ਜਾਂਦੇ ਹਾਂ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹ ਵੀ ਬਾਈ ਹੋਰਾਂ ਦਾ ਘਰ ਬਰਗਾੜੀ ਦੇ ਨੇੜੇ ਹੀ ਹੈ, ਅੱਧ ਵਿਚਾਲੇ ਜੇ ਰਹਿ ਜਾਂਦਾ। ਇੱਕ ਪਾਸੇ ਬੁਰਜ ਜਵਾਹਰ ਸਿੰਘ ਵਾਲਾ ਪਿੰਡ ਹੈ ਤੇ ਦੂਜੇ ਪਾਸੇ ਬਰਗਾੜੀ ਹੈ। ਇੱਥੇ ਵੀਰ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਇੱਕ ਅੱਧਾ ਨਗ ਵਿਕਰੀ ਵਾਲਾ ਆਉਂਦਾ ਰਹਿੰਦਾ। ਅੱਜ ਸਾਹਮਣੇ ਤੁਸੀਂ ਗਾਂ ਦੇਖ ਰਹੇ ਹੋ, ਵਿਕਾਊ ਬਾਈ ਨੇ ਕੀਤੀ ਹੈ। ਇਹਦੇ ਸੰਬੰਧੀ ਗੱਲਬਾਤ ਕਰਾਂਗੇ। ਇਹ ਗੱਭਣ ਗਾਂ ਹੈ, ਰੇਟ ਵੀਡੀਓ 'ਚ ਹੋਊਗਾ ਤੇ ਆਮ ਫਾਰਮਰ ਦੀ ਪਹੁੰਚ ਵਾਲਾ ਹੋਊਗਾ, ਸੋ ਤੁਸੀਂ ਤਸੱਲੀ ਕਰਕੇ ਖਰੀਦਿਓ। ਆਓ ਡਿਟੇਲ ਪੁੱਛੀਏ, ਫਿਰ ਇਹਨੂੰ ਆਪਾਂ ਤੋਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਨਾਮ ਦੱਸ ਦਿਓ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਬਾਈ ਪਰਮਾਤਮਾ ਸਿੰਘ ਜੀ।
ਪਰਮਾਤਮਾ ਬਾਈ, ਅੱਜ ਆਪਾਂ ਇੱਕ ਗਾਂ ਵੇਚਣ ਲੱਗੇ ਹਾਂ, ਵਿਕਰੀ 'ਚ ਹੀ ਆਈ ਵੀ ਆ, ਖਰੀਦੀ ਹੋਈ ਆਪਣੀ?
ਹਾਂਜੀ ਹਾਂਜੀ ਬਈ, ਖਰੀਦੀ ਹੋਈ ਜੀ।
ਕਿੰਨਵਾਂ ਸੂਆ ਸੂ?
ਫਿਰ ਦੂਜਾ ਸੂਆ ਸੂੰਦੀ ਹੈ ਜੀ।
ਕਿੰਨਾ ਟਾਈਮ ਲੈ ਜੂ ਹਜੇ?
ਡੰਗ ਦੇ ਲੋ ਵੀ ਬਾਹਰ ਦੇਣ ਲੈਂਦੀ, ਤਿਆਰੀ ਜੀ ਹੈ ਜੀ।
ਤਿਆਰੀ 'ਚ ਹੀ ਆ।
ਹਾਂਜੀ ਹਾਂਜੀ।
ਕੀ ਡਿਮਾਂਡ ਕਰਦੇ ਹੋ?
ਡਿਮਾਂਡ ਬਈ ਇਕਹੱਤਰ ਹਜ਼ਾਰ ਰੁਪਏ ਜੀ।
ਇਕਹੱਤਰ ਹਜ਼ਾਰ?
ਹਾਂਜੀ ਹਾਂਜੀ।
ਸੱਤਰ ਤੇ ਇੱਕ ਨਾ?
ਹਾਂਜੀ ਹਾਂਜੀ।
ਖੋਲੋ ਬਾਈ ਇਹਨੂੰ। ਦੋਸਤੋ, ਇਕਹੱਤਰ ਹਜ਼ਾਰ ਇਹਦਾ ਰੇਟ ਬਾਈ ਨੇ ਰੱਖਿਆ ਹੈ। ਥਣ ਸੋਹਣਾ ਮੋਟਾ, ਬਾਕੀ ਸਾਈਜ਼ ਪਸਮਾ ਦੇ ਵਿੱਚ ਕਨਫਰਮ ਹੋ ਜਾਊਗਾ। ਢਾਂਚਾ ਤੁਸੀਂ ਦੇਖ ਲਓ, ਇਕਹੱਤਰ ਹਜ਼ਾਰ ਰੇਟ ਹੈ, ਤਿਆਰੀ ਸੋਹਣੀ ਹੈ, ਸੂਣ ਦੀਆਂ ਤਿਆਰੀਆਂ ਜੀਆਂ 'ਚ ਹੀ ਹੈ ਦੋਸਤੋ। ਇਹ ਦਿਹਾੜੀ ਡੰਗ ਹੀ ਲਊਗੀ, ਹੋ ਸਕਦਾ ਇਹ ਰਾਤ ਰੂਤ ਨੂੰ ਸੂਪੇ ਅੱਜ ਜਾਂ ਕੱਲ੍ਹ ਦਾ ਦਿਨ ਹੋਰ ਲੈ ਜੇ। ਬਾਕੀ ਤਿਆਰੀ ਹੋਣ ਦੀ ਤੁਸੀਂ ਇਹਦੀ ਦੇਖ ਸਕਦੇ ਹੋ। ਬਈ ਇੱਥੇ ਘੁਮਾ ਦੇ ਹੋਰ ਥੋੜ੍ਹਾ ਜਿਹਾ। ਸੋ ਤਿਆਰੀ ਤੁਸੀਂ ਦੇਖੋ, ਬਾਕੀ ਜਦੋਂ ਪਸ਼ੂ ਸੂਣ ਲੱਗਦਾ ਉਦੋਂ ਹੋਰ ਹਵਾਨਾ ਭਰ ਜਾਂਦਾ ਹੁੰਦਾ। ਢਾਂਚਾ ਤੁਸੀਂ ਇਹਦਾ ਦੇਖ ਲਓ।
ਮੈਂ ਪਤਾ।
ਸੋ ਦੇਖੋ ਸਟਰਕਚਰ, ਜਿਹਨੂੰ ਪਸੰਦ ਆਉਂਦੀ ਹੈ ਵੈੜ ਤਾਂ ਤੁਸੀਂ ਸੰਪਰਕ ਬਾਈ ਨਾਲ ਕਰ ਸਕਦੇ ਹੋ। ਇੱਕ ਹੀ ਨਗ ਸੀ ਅੱਜ ਦੀ ਵੀਡੀਓ 'ਚ, ਬਾਕੀ ਆਈ ਜਾਂਦੇ ਆ ਵੀਰ ਕੋਲ ਰੂਟੀਨ 'ਚ ਪਸ਼ੂ, ਇੱਕ ਅੱਧਾ ਨਗ ਤਾਂ ਮੇਰੇ ਖਿਆਲ 'ਚ ਇੱਥੇ ਅਵੇਲੇਬਲ ਹੁੰਦਾ ਹੀ ਹੈ।
ਠੰਡੀ ਸੀ ਦਾ ਕੋਈ ਚੱਕਰ ਨਹੀਂ ਹੈ, ਜਿਵੇਂ ਮਰਜ਼ੀ ਥੱਲੇ ਬੈਠਾ ਥੱਲੇ।
ਠੰਡੀ ਸੀਲ ਆ ਦੋਸਤੋ, ਇਸ ਪੱਖ ਤੋਂ ਵੀ ਕੋਈ ਡਰ ਨਹੀਂ। ਭਲੂਣ ਚ ਥਣ, ਜਦੋਂ ਭਲੂਣ ਲਊਗੀ ਤਾਂ ਥਣ ਵੀ ਹੋਰ ਸੋਹਣਾ ਨਿਖਰੂਗਾ। ਬਾਕੀ ਰੇਟ ਤੁਹਾਨੂੰ ਦੱਸਤਾ ਬਾਈ ਨੇ। ਬਾਈ ਪੂਛ ਫੜਿਓ ਜੀ, ਹਵਾਨਾ ਦੇਖੋ ਇਹਦਾ, ਚੰਗਾ ਸਾਈਜ਼ ਆ ਹਵਾਨੇ ਦਾ। ਹਜੇ ਭਲੂਣ ਤੋਂ ਬਾਅਦ ਉੱਚਾ ਉੱਠ ਖੜੂਗਾ ਹਵਾਨਾ, ਪਰ ਸਟਾਰਟਿੰਗ ਪੁਆਇੰਟ ਹਾਂ, ਸਪੇਸ ਅਜੇ ਤੁਸੀਂ ਦੇਖ ਲਓ ਥੋੜਾ ਜਿਹਾ ਘੱਟ ਸੰਭੀ ਹੈ, ਜੇ ਹੋਰ ਵੱਧ ਸਮਝ ਜਾਂਦੀ ਤਾਂ ਗੱਲ ਕੁਛ ਹੋਰ ਹੁੰਦੀ ਰੇਟ ਵਾਲੇ ਪੱਖ ਤੋਂ ਵੀ।
ਅਜੇ ਢਿੱਲਾਂ ਪਈਆਂ ਬਈ ਇਹ।
ਫਿਲਹਾਲ ਤੁਸੀਂ ਇਹਨੂੰ ਖਰੀਦ ਸਕਦੇ ਹੋ ਤੇ ਅਗਲੇ ਸਾਲ ਚੰਗੀ ਸਾਂਭ ਲਓਗੇ, ਕੀਮਤ ਵੀ ਵਧਾ ਜੂਗੀ। ਜਿਹੜੇ ਹਿਸਾਬ ਤੇ ਪਸ਼ੂਆਂ ਦੇ ਰੇਟ ਵਧ ਰਹੇ ਆ ਉਸ ਹਿਸਾਬ ਤੇ ਜੇ ਦੇਖੀਏ ਤਾਂ ਅਗਾੜੀ ਅਗੂੜੀ ਚੰਗੀ ਹੈ, ਰੰਗ ਰੂਪ ਸੋਹਣਾ ਹੈ। ਬਾਕੀ ਇੱਥੋਂ ਤੁਸੀਂ ਫੇਰ ਹਵਾਨਾ ਦੇਖੋ ਇਹਦਾ। ਸੋ ਨਗ ਇੱਕ ਹੀ ਸੀ ਦੋਸਤੋ, ਤੇ ਉਹ ਤੁਹਾਨੂੰ ਵਹਿੜ ਇਹ ਦਿਖਾਤੀ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਪਸ਼ੂ ਤੁਹਾਡਾ ਹੀ ਆਪਦੀ ਇੱਛਾ ਨਾਲ ਖਰੀਦਿਆ ਜਾਂਦਾ ਹੈ ਤੇ ਉਹਦੀ ਤਸੱਲੀ ਕਰਨਾ ਵੀ ਤੁਹਾਡਾ ਹੱਕ ਹੁੰਦਾ ਹੈ। ਧੰਨਵਾਦ।